ਰੈਪ ਕਰਦੇ ਦੁਬਾਰਾ ਬਾਰੀ ਪੱਟੀ ਜਾਂਦੇ ਆ।
ਖੜ ਜਾ, ਖੜ ਜਾ।
ਬਾਈ ਬਾਰੀ ਖੋਲਦਾ, ਪੱਟੀ ਜਾਂਦੇ ਆ, ਡਾਂਗਾ ਮਾਰੀ ਜਾਂਦੇ ਆ।
ਹਾਂਜੀ, ਇੱਧਰ ਕਰ ਮਾੜਾ ਜਿਹਾ, ਇੱਧਰ ਨੂੰ ਕਰੀ ਮਾੜਾ, ਐਨ ਕਰੀ।
ਆ ਬਾਈ ਬਾਰੀ ਖੋਲਦਾ, ਪੱਟੀ ਜਾਂਦੇ ਆ, ਤੇ ਮਗਰ ਡਾਂਗਾ ਮਾਰੀ ਜਾਂਦੇ ਆ।
ਪੰਜਾਬ ਦੇ ਲੋਕੋ, ਆ ਦੇਖੋ ਬੇਅੰਤਾ ਬੁੱਚੜ ਦੀ ਰੂਹ ਡਿਬਰੂਗੜ੍ਹ ਬੈਠੇ ਆ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ, ਮਰਨ ਕਿਨਾਰੇ ਬੈਠੇ ਆ। ਪੰਜਾਬ ਦੇ ਲੋਕੋ, ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ। ਚੱਲ ਕੇ ਦੁਬਈ ਤੋਂ ਕੋਈ ਆਇਆ, ਤੁਹਾਡੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ, ਚਿੱਟੇ ਛਡਾ ਤੇ, ਸਿੱਖੀ ਨਾਲ ਜੋੜ ਤੇ। ਕੱਲ ਨੂੰ ਇਕੱਠ ਸੀ ਬਾਈ, ਥਾਂ ਥਾਂ ਤੇ ਨਾਕੇ ਆ। ਉਹ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਵੇ ਨੇ ਆਪਣੇ ਪੁਲ ਦਰਿਆਵਾਂ ਦੇ, ਸਾਰਿਆਂ ਦੇ ਨਾਕੇ ਆ। ਬਾਰੀ ਖੋਲੀ, ਬਾਰੀ ਨਾ ਖੋਲੀ, ਬਾਰੀ ਨਾ ਖੋਲੀ।
ਬਾਈ ਆ ਬਾਰੀ ਪੱਟੀ ਜਾਂਦੇ ਆ,
ਸੋ ਇਸ ਕਰਕੇ ਬਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ, ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ, ਕੱਲ ਨੂੰ ਵੱਧ ਤੋਂ ਵੱਧ ਅੰਮ੍ਰਿਤਸਰ ਪਹੁੰਚੋ ਬਾਈ। ਇਹ ਇਹ ਜ਼ਕਰੀਏ ਖਾਨ ਦੀ ਰੂਹ ਹੈ, ਬੇਅੰਤੇ ਬੁੱਚੜ ਦੀ ਰੂਹ ਜਿਹੜੀ ਇਨਸਾਨ ਚ ਆਈ ਆ। ਐਡਾ ਧੱਕਾ ਯਾਰ, ਇਕੱਠ ਵੀ ਨਹੀਂ ਹੋਣ ਦੇ ਰਹੇ। ਥਾਂ ਥਾਂ ਤੇ ਨਾਕੇ ਆ ਬਾਈ, ਥਾਂ ਥਾਂ ਤੇ ਨਾਕੇ ਆ। ਸੋ ਪੰਜਾਬ ਦੇ ਲੋਕ ਹੁਣ ਤੁਹਾਡੇ ਸਾਰੇ ਇਹ ਗੱਲ ਖੜੀ ਆ।
ਬਾਈ ਬਾਈ ਪੱਟੀ ਜਾਂਦੇ ਆ ਬਾਰੀ।
ਇੱਕ ਮਿੰਟ। ਹਾਂਜੀ,
ਕਰੋ ਥੱਲੇ ਕਰੋ ਜੀ।
ਕਰਦੇ ਆ, ਕੋਈ ਗੱਲ ਨਹੀਂ, ਕਰਦੇ ਆ ਜੀ, ਕਰਦੇ ਆ। ਕੱਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ, ਹਰ ਹਾਲ 'ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘਰੋਂ ਘਰੀ ਫੜੀ ਜਾਂਦੇ ਆ, ਕਿਸੇ ਨੂੰ ਰਾਹ 'ਚ ਫੜ ਲਿਆ, ਥਾਂ ਥਾਂ ਤੇ ਨਾਕੇ ਆ ਬਾਈ। ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਿਉਂਦੇ ਰਹਿਣ, ਜਾਂ ਅਸੀਂ ਉਹਨਾਂ ਨੂੰ ਐਨਐਸਏ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ, ਤਾਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਪਹੁੰਚਣਾ ਚਾਹੀਦਾ ਰੋਕਾਂ ਟੋਕਾਂ ਤੋੜ ਕੇ ਬਾਈ। ਆਹ ਦੇਖੋ ਆਹ ਕਿੱਡਾ ਧੱਕਾ, ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਾਈ ਖੜੇ ਆ ਇਹ। ਥਾਂ ਥਾਂ ਤੇ ਨਾਕੇ ਨੇ ਬਾਈ, ਥਾਂ ਥਾਂ ਨਾਕੇ ਆ, ਸਾਰੇ ਦਰਿਆਵਾਂ ਦੇ ਉੱਤੇ ਨਾਕੇ ਆ, ਸਾਰੀਆਂ ਸੜਕਾਂ ਦੇ ਆਲੇ ਦੁਆਲੇ ਨਾਕੇ ਆ। ਆਹ ਧਿਆਨ ਨਾਲ ਜਿਸੇ ਵੀ ਤਰੀਕੇ ਨਾਲ ਪਹੁੰਚ ਸਕਦੇ ਪਹੁੰਚੇ ਬਾਈ। ਪਰ ਭਗਵੰਤ ਸਿਆਂ, ਇਹ ਇਹ ਜਵਾਬ ਦੇਣਾ ਪਊਗਾ, ਇਹ ਜਵਾਬ ਲੈਣਗੇ ਲੋਕ। ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ। ਹਾਂਜੀ
ਉਹ ਕਰੋ ਜੀ, ਥੱਲੇ ਕਰਿਓ। ਕਰ ਲਓ, ਕਰ ਲਓ ਥੱਲੇ, ਕੋਈ ਗੱਲ ਨਹੀਂ, ਕਰ ਲਓ, ਕਰ ਲਓ ਜੀ, ਕਰ ਲਓ।
ਹਾਂਜੀ,
ਬਾਹਰ ਆਇਓ ਜੀ ਇੱਕ ਵਾਰ।
ਦੱਸੋ ਜੀ।
ਆ ਜਾਓ, ਕੋਈ ਗੱਲ ਨਹੀਂ, ਇੱਕ ਵਾਰ ਇਹਨੂੰ ਖੋਲੋ ਯਾਰ, ਕਰ ਲਓ ਥੱਲੇ ਗੱਲ।
ਆਓ ਜੀ, ਆਜੋ ਆਜੋ ਜੀ, ਕੋਈ ਗੱਲਬਾਤ ਕਰਨੀ, ਆਜੋ ਬਾਹਰ ਆਜੋ ਜੀ, ਬਾਹਰ ਆਓ ਜੀ।
ਇਹਨੂੰ ਕਰੋ ਜੀ ਥੱਲੇ ਕਰਕੇ ਆ ਜਾਓ। ਉਹ ਦੇਖੀ ਯਾਰ ਅੱਗੇ ਨੂੰ।
ਦੱਸੋ ਵੀ ਨਾ ਕਾਰ।
ਨਹੀਂ ਨਹੀਂ, ਕੋਈ ਨਹੀਂ, ਦੱਸਦੇ ਇੱਕ
ਨਹੀਂ, ਆ ਜਾਓ, ਆ ਜਾਓ, ਨਹੀਂ ਕੋਈ।
ਨਹੀਂ ਨਹੀਂ, ਠੀਕ ਹੈ।
ਵਾਰ ਆਪਾਂ ਚੱਲ ਵੜੀਏ। ਨਹੀਂ ਨਹੀਂ, ਇੱਕ ਘੰਟਾ ਨਹੀਂ ਮੇਰੀ ਇੱਕ ਇਦਾਂ ਨਾ ਕਰੋ।
ਨਹੀਂ ਨਹੀਂ ਜੇ- ਨਹੀਂ ਮੈਨੂੰ ਐਂ- ਨਹੀਂ, ਮੇਰੀ ਗੱਲ ਤਾਂ
ਆ ਜਾਓ, ਆ
ਆ ਜਾਓ, ਆ ਜਾਓ।
ਮੇਰੀ ਗੱਲ।
ਜਾਓ ਬਾਈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ! ਭਗਵੰਤ ਮਾਨ! ਪੰਜਾਬ ਸਰਕਾਰ! ਪੰਜਾਬ ਸਰਕਾਰ! ਭਗਵੰਤ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ!
ਪੱਗ ਬਾਬਾ ਤੇਰੇ ਕਿਹੜੇ ਬੰਨੇ ਪੈ
ਚੱਲੀ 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 ਜਾਂਦਾ ਬਈ ਆਕਾਰ ਗੱਲ।
ਆ ਤੋਰੋ ਡੈਡੀ ਇਹ।
ਆ ਦੇਖੋ ਆਪਾਂ, ਆ ਦੇਖੋ ਵਿਚੜਾਂ ਦੀਆਂ ਕਰਤੂਤਾਂ।
ਚਲੋ ਚਲੋ ਚਲੋ।